ਆ ਜਿਹੜੇ ਆਪਣੇ ਦੋਸਤ ਆਪਾਂ ਨੂੰ ਬਿਨਾਂ ਦੱਸੇ ਬਾਹਰਲੇ ਮੁਲਕ ਵਗ ਜਾਂਦੇ ਆ ਨਾ, ਫਿਰ ਉੱਥੇ ਜਾ ਕੇ ਪਾਉਣਗੇ ਸਟੋਰੀਆਂ। ਫਿਰ ਜਦੋਂ ਆਪਾਂ ਉਹਨਾਂ ਨੂੰ ਕਹਿ ਦਿੰਦੇ ਆਗੇ ਵੀ ਯਾਰ ਦੱਸ ਕੇ ਤਾਂ ਵਗ ਜਾਂਦਾ, ਆਖਰੀ ਵਾਰ ਮਿਲੇ ਲੈਂਦੇ, ਫਿਰ ਪਤਾ ਨਹੀਂ ਕਦੋਂ ਮਿਲਣਾਗਾ। ਫਿਰ ਲਾਉਣਗੇ ਵੀਡੀਓ ਕਾਲ। ਵੀਡੀਓ ਕਾਲ ਤੇ ਨਾ ਮਾੜੇ ਊਂਠ ਜਿਹਨੇ ਦੰਦ ਜੇ ਕੱਢ ਕੇ ਕਹਿਣਗੇ, ਉਹ ਯਾਰ ਕਾਹਲੀ ਕਾਹਲੀ ਚ ਕੰਮ ਬਣ ਗਿਆ। ਸਾਲਿਓ, ਐਡੀ ਕਿਹੜੀ ਕਾਹਲੀ ਹੋ ਗਈ ਜੀ ਓਏ? ਪਹਿਲਾਂ ਤੁਸੀਂ ਏਜੰਟ ਲੱਭੇ, ਫਿਰ ਤੁਹਾਡਾ ਕਿਤੇ ਮੈਡੀਕਲ ਹੋਇਆ, ਫਿਰ ਕਿਤੇ ਢੂਕਣਾ ਕਟਾ ਕੇ ਤੁਹਾਡਾ ਵੀਜ਼ਾ ਬੂਜਾ ਆਇਆ, ਫਿਰ ਤੁਸੀਂ ਸ਼ਾਪਿੰਗ ਕਰੀ, ਫਿਰ ਤੁਸੀਂ ਟਿਕਟ ਟੁਕਟ ਲਈ। ਸਾਲੀ ਹਜੇ ਵੀ ਕਾਹਲੀ ਦੀਗੀ। ਉਹ ਤੁਸੀਂ ਫੁੱਦੂ ਕਿਹਨੂੰ ਬਣਾ ਰਹੇ ਹੋਗੇ? ਸਾਡੇ ਕੋਲ ਹੀ ਰਹੋਗੇ ਉਰੇ। ਉਦੋਂ ਤੋਂ ਨਾਲ ਆ ਤੁਹਾਡੇ, ਜਦੋਂ ਆਪਣੀਆਂ ਨਲੀਆਂ ਡਿੱਗਦੀਆਂ ਹੁੰਦੀਆਂ ਦੀਆਂ ਤੇ ਢਿੱਲੀ ਨਿੱਕਰ ਪਾਈ ਹੁੰਦੀ ਸੀਗੀ। ਇੱਕ ਹੱਥ ਨਾਲ ਨਿੱਕਰ ਸੰਭਾਲਦੇ ਹੁੰਦੇ ਸੀਗੇ ਤੇ ਇੱਕ ਹੱਥ ਨਾਲ ਨਲੀਆਂ ਸੰਭਾਲਦੇ ਹੁੰਦੇ ਸੀਗੇ। ਫੇਰ ਕਹਿਣਗੇ ਵੀ ਚੱਲ ਯਾਰ ਰੌਲਾ ਨਹੀਂ ਪਾਇਆ ਹੈਗਾ, ਐਵੇਂ ਕੰਮ ਜਿਹਾ ਨਹੀਂ ਬਣਦਾ ਹੁੰਦਾ। ਸਾਲਿਓ, ਜਦੋਂ ਵੀਜ਼ਾ ਆਉਂਦਾ ਹੁੰਦਾ ਉਸ ਤੋਂ ਬਾਅਦ ਦੱਸ ਦਿਆ ਕਰੋ, ਮਿਲ ਕੇ ਤਾਂ ਵਗ ਜਿਆ ਕਰੋ। ਕੋਈ ਨਾ, ਜਦੋਂ ਇੰਡੀਆ ਆਏ ਨਾ ਫੇਰ ਦੱਸਾਂਗੇ ਤੁਹਾਨੂੰ। ਵਾਪਸ ਤਾਂ ਪੁੱਤ ਤੁਸੀਂ ਉਰੀ ਆਉਣਾ ਆ। ਸਾਗਰ ਦੀ ਵਹੁਟੀ ਦੀ ਜਿਹੜੀ ਇੰਡੀਕਾ ਨਾ ਸਾਲੇ, ਉਹੀ ਵਿੱਚ ਮਾਰਾਂਗੇ ਤੁਹਾਡੇ, ਤੁਹਾਡੀਆਂ ਲੱਤਾਂ ਅਸੀਂ ਤੋੜਾਂਗੇ। ਫਿਰ ਸਿੱਧੀ ਗੱਲ ਮੂੰਹ ਤੇ ਕਹਿ ਦਿਆ ਕਰੋ ਵੀ ਅਸੀਂ ਤਾਂ ਤੁਹਾਨੂੰ ਦੱਸਣਾ ਨਹੀਂ ਸੀਗਾ। ਜਦੋਂ ਉਰੇ ਲੋੜ ਪੈਂਦੀ ਹੁੰਦੀ ਸੀਗੀ, ਉਹ ਤਾਂ ਦਿਨ ਦੇ ਵਿੱਚ ਡੇਢ ਸੌ ਫੋਨ ਕਰ ਦਿੰਦੇ ਸੀਗੇ। ਅੱਧੀ ਰਾਤ ਨੂੰ ਫੋਨ ਕਰਕੇ ਕਹਿੰਦੇ ਸੀ, ਬਾਈ ਯਾਰ ਨੈਟ ਮੁੱਕ ਗਿਆ, ਇੱਕ ਜੀਬੀ ਪਾਈ, ਬਾਈ ਯਾਰ ਇੱਥੇ ਜਾ ਕੇ ਆਉਣਾ, ਬਾਈ ਇੱਥੇ ਪੰਗਾ ਪੈ ਗਿਆ, ਇੱਥੇ ਲੜਾਈ ਪੈ ਗਈ। ਸਾਲੇ ਉਦੋਂ ਬਹੁਤ ਟਾਈਮ ਹੁੰਦਾ ਸੀਗਾ ਤੁਹਾਡਾ।